ਬਾਬਾ ਸ਼ੇਖ ਫਰੀਦ ਜੀ ਦਾ ਆਗਮਨ ਪੁਰਬ ਫਰੀਦਕੋਟ ਦੇ ਵਿੱਚ ਬੜੇ ਧੂਮ-ਧਾਮ ਨਾਲ ਮਨਾਇਆ ਜਾ ਰਿਹਾ ਹੈ ਤੇ ਅੱਜ ਗੋਲਡਨ ਫੈਦਰ ਇਮੀਗ੍ਰੇਸ਼ਨ ਸੈਂਟਰ ਵੱਲੋਂ ਵਿਸ਼ਾਲ ਖੂਨਦਾਨ ਕੈਂਪ ਲਾਇਆ ਗਿਆ। ਉੱਥੇ ਹੀ ਆਪਾਂ ਖੜੇ ਹੋਏ ਹਾਂ, ਕਰਦੇ ਹਾਂ ਗੱਲ। ਦੁਰਗੇਸ਼ ਸ਼ਰਮਾ ਪ੍ਰਧਾਨ ਆਪਣੇ ਨਾਲ ਹੈਗੇ ਆ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਸ਼ਰਮਾ ਜੀ, ਕੀ ਕਹਿਣਾ ਚਾਹੋਗੇ, ਅੱਜ ਵਿਸ਼ਾਲ ਖੂਨਦਾਨ ਕੈਂਪ ਆਇਆ?
ਅੱਜ ਬਹੁਤ ਹੀ ਖੁਸ਼ੀ ਦੀ ਗੱਲ ਹੈ, ਸਾਡੇ ਦੋਸਤ ਗਗਨ ਸੇਠੀ ਜੀ ਵੱਲੋਂ ਆਪਣੀ ਸੰਸਥਾ ਗੋਲਡਨ ਫੈਦਰ ਤੇ ਬਾਬਾ ਫਰੀਦ ਦੀ ਆਗਮਨ ਪੁਰਬ ਦੇ ਇੱਕ ਨਿਵੇਕਲਾ ਉਪਰਾਲਾ ਕਰਦੇ ਹੋਏ, ਜਿੱਥੇ ਫਰੀਦਕੋਟ ਦੇ ਵਿੱਚ ਲੰਗਰ ਬਹੁਤ ਲੱਗਦੇ ਹੈ, ਮੇਲਾ ਬਹੁਤ ਭਾਰੀ ਸਜਦਾ ਵੈ, ਇਹਨਾਂ ਨੇ ਮਾਨਵਤਾ ਦੀ ਸੇਵਾ ਲਈ ਅੱਜ ਖੂਨਦਾਨ ਕੈਂਪ ਲਾਇਆ ਵੈ। ਉਸ ਗੱਲ ਦੀ ਅਸੀਂ ਇਹਦੀ ਬਹੁਤ ਪ੍ਰਸ਼ੰਸਾ ਕਰਦੇ ਹਾਂ। ਬਹੁਤ ਲੋਕਾਂ ਨੂੰ ਉਤਸ਼ਾਹ ਹੈ ਇਹਨਾਂ ਦੀ ਪ੍ਰੇਰਨਾ ਨਾਲ ਖੂਨਦਾਨ ਕਰਨ ਲਈ ਤੇ ਇਸ ਤਰ੍ਹਾਂ ਦੇ ਕੰਮ ਵੀ ਮੇਲੇ ਦੇ ਵਿੱਚ ਹੋਣੇ ਚਾਹੀਦੇ ਆ। ਇਸ ਗੱਲ ਲਈ ਅਸੀਂ ਇਹਨੂੰ ਬਹੁਤ ਵਧਾਈ ਦਿੰਦੇ ਹਾਂ।
ਨੌਜਵਾਨ ਹੈ ਜੋ, ਉਹਨਾਂ ਨੂੰ ਕੀ ਕਹਿਣਾ ਚਾਹੋਗੇ? ਕਿਉਂਕਿ ਖੂਨਦਾਨ ਕਹਿੰਦੇ 3 ਮਹੀਨੇ ਬਾਅਦ ਫਿਰ ਖੂਨ ਬਣ ਜਾਂਦਾ ਹੈ ਨਵਾਂ। ਕਈ ਨੌਜਵਾਨ ਇਸ ਗੱਲ ਤੋਂ ਹੀ ਡਰਦੇ ਆ ਵੀ ਦੂਹਰੀ ਵਾਰ ਖੂਨਦਾਨ ਨਹੀਂ ਹੁੰਦਾ ਸੀ।
ਬਿਲਕੁਲ ਸਹੀ ਗੱਲ ਹੈ, ਬਿਲਕੁਲ ਨਹੀਂ ਘਬਰਾਉਣਾ ਚਾਹੀਦਾ। ਮੈਂ 18 ਸਾਲ ਦੀ ਉਮਰ ਤੋਂ ਜਿਹੜਾ ਬਲੱਡ ਡੋਨੇਟ ਕਰ ਰਿਹਾ। ਆਪਾਂ ਨੂੰ ਬਲੱਡ ਡੋਨੇਟ ਕਰਨਾ ਸਗੋਂ ਆਪਣਾ ਸਰਕਲ ਚੱਲਦਾ ਰਹਿੰਦਾ ਤੇ ਨਵਾਂ ਬਲੱਡ ਬਣਦਾ ਰਹਿੰਦਾ ਵੈ। ਇਸ ਗੱਲ ਤੋਂ ਬਿਲਕੁਲ ਨਹੀਂ ਘਬਰਾਉਣਾ ਚਾਹੀਦਾ ਤੇ ਖੂਨਦਾਨ ਕਰਦੇ ਰਹਿਣਾ ਚਾਹੀਦਾ ਵੈ।
ਗਗਨ ਜੀ, ਕਿੰਨਵਾਂ ਖੂਨਦਾਨ ਕੈਂਪ ਲਾਇਆ ਜਾ ਰਿਹਾ ਹੈ? ਕਿੰਨੇ ਯੂਨਿਟ ਖੂਨਦਾਨ ਐਕਟਿਵ ਕੀਤਾ ਜਾ ਰਿਹਾ?
ਪਹਿਲਾਂ ਤਾਂ ਮੈਂ ਬਾਬਾ ਸ਼ੇਖ ਫਰੀਦ ਜੀ ਦੇ ਆਗਮਨ ਪੁਰਬ ਤੇ ਸਮੂਹ ਸੰਗਤਾਂ ਨੂੰ ਔਰ ਸਮੂਹ ਫਰੀਦਕੋਟ ਵਾਸੀਆਂ ਨੂੰ ਲੱਖ ਲੱਖ ਵਧਾਈ ਦਿੰਦਾ ਅਤੇ ਆਸ ਕਰਦਾ ਕਿ ਸਾਰੇ ਰਲ ਮਿਲ ਕੇ ਜਿਵੇਂ ਲੰਗਰ ਦੀ ਸੇਵਾ ਕਰ ਰਹੇ ਆ, ਕਿਤੇ ਵੇਖਿਆ ਗਿਆ ਸਮਾਜ ਸੇਵੀ ਸੰਸਥਾਵਾਂ ਦੇ ਵਿੱਚ ਬੂਟਿਆਂ ਦੀ ਸੇਵਾ ਚੱਲਦੀ ਪਈ ਹੈ, ਇਸੇ ਤਰ੍ਹਾਂ ਸਾਰੇ ਸਮਾਜ ਨੂੰ ਮੂਹਰੇ ਅੱਗੇ ਆ ਕੇ ਇਹ ਕੰਮ ਕਰਨ ਦੀ ਲੋੜ ਹੈ। ਬਾਬਾ ਫਰੀਦ ਜੀ ਦੇ ਪਾਏ ਹੋਏ ਇਹੋ ਜਿਹੇ ਪੂਰਨਿਆਂ ਦੇ ਅੱਗੇ ਆਪਾਂ ਚੱਲਾਂਗੇ ਤਾਂ ਸਮੂਹ ਸੰਗਤ ਨੂੰ ਬੜਾ ਉਤਸ਼ਾਹ ਮਿਲਦਾ। ਔਰ ਇਹ ਸਾਡਾ ਇੱਕ ਜਿਹੜਾ ਨਵਾਂ ਉਪਰਾਲਾ ਇਹੀ ਕੀਤਾ ਗਿਆ ਕਿ ਵੀ ਸਾਡੀ ਕੋਟਕਪੂਰੇ ਦੀ ਸੰਸਥਾ PB04 ਹੈ, ਉਹ ਬੜੇ ਲੰਮੇ ਸਮੇਂ ਤੋਂ ਆਲ ਵਰਲਡ ਦੇ ਵਿੱਚ ਬਲੱਡ ਡੋਨੇਟ ਕਰ ਰਹੀ ਹੈ ਔਰ ਸਾਨੂੰ ਸਿਵਲ ਹਸਪੀਟਲ ਫਰੀਦਕੋਟ, ਸਿਵਲ ਹਸਪੀਟਲ ਕੋਟਕਪੂਰਾ ਔਰ ਇੱਥੋਂ ਤੱਕ ਸਿਵਲ ਹਸਪੀਟਲ ਲੁਧਿਆਣਾ ਔਰ ਪ੍ਰਾਈਵੇਟ DMC ਵਿੱਚ ਜਿੱਥੇ ਵੀ ਲੋੜ ਪੈਂਦੀ ਹੈ, ਇਹ ਸੰਸਥਾ ਬੜਾ ਲੰਮਾ ਯੋਗਦਾਨ ਕਰ ਰਹੀ ਹੈ ਬੜੇ ਲੰਮੇ ਸਮੇਂ ਤੋਂ। ਸਾਨੂੰ ਅੱਜ ਪ੍ਰਮਾਤਮਾ ਸ਼ੁਕਰਾਨਾ ਕਰਦੇ ਹਾਂ ਵੀ ਸਾਨੂੰ ਇਹ ਮੌਕਾ ਮਿਲਿਆ, ਅਸੀਂ ਆਪਦੇ ਸਮੂਹ ਸੰਸਥਾ ਨਾਲ ਰਲ ਮਿਲ ਕੇ ਇੱਕ ਇਹੋ ਜਿਹਾ ਲੰਗਰ ਲਾਉਣ ਦੇ ਨਾਲ ਨਾਲ ਇੱਕ ਇਹ ਵੀ ਚਲਾਇਆ ਵੀ ਖੂਨਦਾਨ ਦਾ ਕੈਂਪ ਲਾਇਆ ਜਾਵੇ ਔਰ ਨੌਜਵਾਨਾਂ ਨੂੰ ਵੀ ਨਾਲ ਇਹੀ ਉਤਸ਼ਾਹ ਹੈ ਵੀ ਆਉਣ ਵਾਲੇ ਸਮੇਂ ਦੇ ਵਿੱਚ ਇਹੋ ਜਿਹੇ ਜਿਹੜੇ ਸੰਸਥਾ ਰਲ ਕੇ ਕੰਮ ਕਰਨੇ ਚਾਹੀਦੇ ਆ। ਇਹਦੇ ਨਾਲ ਬਹੁਤ ਵਧੀਆ ਇਹ ਲੋਕਾਂ ਦੇ ਵਿੱਚ ਇੱਕ ਮਨ ਡਰ ਬਣਿਆ ਪਿਆ ਵੀ ਖੂਨਦਾਨ ਜਿਹੜੇ ਦੇ ਕੇ ਕੋਈ ਪ੍ਰੋਬਲਮ ਨਾ ਹੋ ਜੇ, ਔਰ ਸਗੋਂ ਦੀ ਇਹਦੇ ਨਾਲ ਤਾਂ ਇੱਕ ਉਲਟਾ ਇਹ ਹੁੰਦਾ, ਡਾਕਟਰਾਂ ਦੇ ਕਹਿਣ ਮੁਤਾਬਕ ਵੀ ਜਿਹੜਾ ਬੰਦਾ ਰੋਟੇਟ 3 ਮਹੀਨੇ ਬਾਅਦ ਖੂਨ ਆਪਦਾ ਡੋਨੇਟ ਕਰਦਾ ਰਹਿੰਦਾ, ਉਹਦੇ ਵਿੱਚ ਬੜੀਆਂ ਬਿਮਾਰੀਆਂ ਰਿਮੂਵ ਹੁੰਦੀਆਂ ਰਹਿੰਦੀਆਂ।
ਔਰ ਸਾਨੂੰ ਸਾਰਿਆਂ ਨੂੰ ਰਲ ਮਿਲ ਕੇ ਇਹ ਉਪਰਾਲੇ ਕਰਨੇ ਚਾਹੀਦੇ ਆ। ਇਹਦੇ ਵੱਲੋਂ ਟਾਰਗੇਟ ਇਹ ਹੈ ਵੀ ਸਵੇਰੇ 9 ਵਜੇ ਤੋਂ ਲੈ ਕੇ 4 ਵਜੇ ਤੱਕ ਘੱਟੋ ਘੱਟ 100 ਪਲੱਸ ਦਾ ਟਾਰਗੇਟ ਹੈ, ਉਹ ਲੈ ਕੇ ਜਾਵਾਂਗੇ। ਔਰ ਇਹ ਸੰਸਥਾ ਵੱਲੋਂ 21, 22, 23, 3 ਦਿਨ ਤੋਂ ਲਗਾਤਾਰ ਚੱਲਦੇ ਆ ਰਹੇ ਆ। ਫਰੀਦਕੋਟ ਦੇ ਵਿੱਚ ਅੱਜ ਬਾਬਾ ਫਰੀਦ ਦੇ ਮੇਲੇ ਤੇ ਘੱਟੋ ਘੱਟ 6 ਤੋਂ 7 ਖੂਨਦਾਨ ਕੈਂਪ ਲੱਗੇ ਆ, ਜਿਹੜੇ ਪਿਛਲੇ ਸਾਲ 2 ਸੀਗੇ। ਔਰ ਇਸ ਚੀਜ਼ ਦਾ ਬਹੁਤ ਵੱਡਾ ਇੱਕ ਉਪਰਾਲਾ ਵੀ ਦਿਨੋਂ ਬੇ ਦਿਨ ਇਸ ਚੀਜ਼ਾਂ ਨੂੰ ਅਗਾਂਹ ਹੋ ਰਿਹਾ। ਪਿਛਲੀ ਵਾਰ 2 ਲੱਗੇ ਸੀ, ਐਤਕੀਂ 8 ਤੋਂ 10 ਹੋਏ ਵੇ ਆ। ਔਰ ਫਰੀਦਕੋਟ ਮੇਲੇ ਦੇ ਵਿੱਚ ਮੈਨੂੰ ਲੱਗਦਾ ਵੀ ਉਮੀਦ ਹੈ ਵੀ ਹਜ਼ਾਰਾਂ ਪਲੱਸ ਜਿਹੜਾ ਡੋਨੇਟ ਜਿਹੜੀ ਹੋਣੀ ਹੈ ਅੱਜ ਕੀ। ਔਰ 23 ਤਰੀਕ ਨੂੰ ਸ਼ਾਮ ਨੂੰ ਲੁਧਿਆਣੇ ਤੋਂ ਜਿਹੜੀ ਇਹਨਾਂ ਦੀ ਬਲੱਡ ਡੋਨੇਟ ਦੀ ਬੱਸ, ਜਿਹੜੇ ਬੱਸਿਸ ਹੈ ਡੀਐਮਸੀ ਵੱਲੋਂ, ਉਹ ਵੀ ਆਉਣਗੀਆਂ ਔਰ ਗੋੜੀ ਸਾਹਿਬ ਵਿਖੇ ਬਹੁਤ ਵੱਡਾ ਵਿਸ਼ਾਲ ਕੈਂਪ ਲੱਗ ਰਿਹਾ ਇੱਕ ਹੋਰ।
ਸਫਰੀ ਜੀ, ਕੀ ਕਹਿਣਾ ਚਾਹੋਗੇ ਤੁਸੀਂ, ਨੌਜਵਾਨ ਜੋ ਖੂਨਦਾਨ ਕਰਨ ਲਈ ਆ ਰਹੇ ਆ ਇੱਥੇ ਲਗਾਤਾਰ, ਉਹਨਾਂ ਨੂੰ ਕੀ ਸੁਨੇਹਾ ਦੇਣਾ?
ਦੇਖੋ ਜੀ, ਜਿਹੜੇ ਅੱਜ ਸਾਡੇ ਗਗਨ ਸੇਠੀ ਜੀ ਆ, ਜਿਹੜਾ ਕੰਮ ਇਹਨਾਂ ਨੇ ਕੀਤਾ ਸ਼ੁਰੂ, ਪਿਛਲੇ ਸਾਲ ਤੋਂ ਸ਼ੁਰੂ ਕੀਤਾ ਸੀ ਵੀ ਲੰਗਰ ਤਾਂ ਬਹੁਤ ਲੱਗਦੇ ਦੇਖੇ, ਜਿਹੜਾ ਇਹਨਾਂ ਨੇ ਖੂਨ ਦਾ ਲੰਗਰ ਲਾਉਣਾ ਸ਼ੁਰੂ ਕੀਤਾ, ਉਸ ਨੂੰ ਦੇਖ ਕੇ ਹੋਰ ਵੀਰਾਂ ਨੇ ਵੀ ਸ਼ੁਰੂ ਕਰਤਾ। ਮੈਂ ਉਸ ਗੱਲ ਵੱਲੋਂ ਬਾਬਾ ਫਰੀਦ ਦੇ ਮੇਲੇ ਤੇ ਗਗਨ ਜੀ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ, ਵਧਾਈਆਂ ਦਿੰਦਾ ਜੀ।